ਕਿਉਂਕਿ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸਾਹਿਤਕਾਰ, ਲੇਖਕ, ਅ, ਕਵੀ ਹੈ ਨਾ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਜਗਦੀਸ਼ ਜਿਹੜੇ ਚੌਂਕੀਦਾਰ ਨੇ, ਮੈਂ ਤਾਂ ਇਹਨਾਂ ਦੀ ਤਾਰੀਫ ਕੀਤੀ ਤੇ ਇਹਨਾਂ ਦੀ ਦਸਤਾਰ ਜਿਹੜਾ ਸਟਾਈਲ ਹੈ ਨਾ ਬੰਨਣ ਦਾ, ਇਹ ਬੜਾ ਵਿਲੱਖਣ ਹੈ।
ਠੀਕ ਹੈ ਜੀ।
ਆਮ ਕੋਈ ਬੰਦਾ ਬੰਨ ਨਹੀਂ ਸਕਦਾ ਨਾ। ਤੇ ਇਹ ਹੁਣ ਇਹ ਪਤਾ ਲੱਗਿਆ ਵੀ ਗੀਤ ਵੀ ਲਿਖਦੇ ਨੇ। ਅੱਜ ਇਹਨਾਂ ਤੋਂ ਆਪਾਂ ਗੀਤ ਸੁਣਾਂਗੇ। ਅ, ਚੌਂਕੀਦਾਰ ਸਾਹਿਬ, ਸੁਣਾਓ ਫਿਰ ਇੱਕ ਗੀਤ, ਲੋਕ ਸੱਤ ਸੁਣਾ ਦਿਓ ਕੋਈ।
ਸਰ ਜੀ, ਸਾਰੇ ਸਰਕਾਰੀ ਮੁਲਾਜ਼ਮ ਜਿੰਨੇ ਸਾਡੇ ਆਏ ਆ ਪਿੰਡ ਵਿੱਚ, ਅਸੀਂ ਉਹਨਾਂ ਦਾ ਇੱਥੇ ਆਮ ਇਜਲਾਸ ਵਿੱਚ ਆਉਣ 'ਤੇ ਸਵਾਗਤ ਕਰਦੇ ਹਾਂ। ਮੈਂ ਹਾਜ਼ਰੀ ਆਪਣੇ ਗੀਤ ਨਾਲ ਲਾਉਣ ਲੱਗਿਆ ਜੀ। ਉਹ ਬਈ ਆਨ ਸ਼ਾਨ ਦੇਸ਼ ਦੀ ਜ਼ਬਾਨ ਮਿੱਤਰੋ, ਉਹ ਜ਼ਿੰਦਗੀ ਹੈ ਜੰਗ ਦਾ ਮੈਦਾਨ ਮਿੱਤਰੋ। ਆਨ ਸ਼ਾਨ ਦੇਸ਼ ਦੀ ਜ਼ਬਾਨ ਮਿੱਤਰੋ, ਜ਼ਿੰਦਗੀ ਤਾਂ ਜੰਗ ਦਾ ਮੈਦਾਨ ਮਿੱਤਰੋ। ਬਈ ਪਾਣੀ ਸਿਰੋਂ ਲੰਘੇ ਵੀ ਨਾ ਹਾਰ ਮੰਨਣੀ, ਸੰਕਟਾਂ ਦੀ ਸਿਰੀ ਹਿੱਕ ਤਾਣ ਭੰਨਣੀ, ਹੋ ਬੁੱਲੇ ਬਣ ਲੁੱਟਣੇ ਤੂਫਾਨ ਮਿੱਤਰੋ। ਹੋ ਜ਼ਿੰਦਗੀ ਦਾ ਜੰਗ ਦਾ ਮੈਦਾਨ ਮਿੱਤਰੋ, ਇਹ ਜ਼ਿੰਦਗੀ ਹੈ ਜੰਗ ਦਾ ਮੈਦਾਨ ਮਿੱਤਰੋ। ਬਈ ਕੰਡਿਆਂ ਦੀ ਜਿਵੇਂ ਫੁੱਲਾਂ ਨਾਲ ਨਿਭਦੀ, ਆ ਬਲ ਖਾ ਕੇ ਨਦੀ ਸਾਗਰਾਂ 'ਚ ਡਿੱਗਦੀ, ਜੋ ਰੁਕਦੇ ਨਾ ਬਣਦੇ ਮਹਾਨ ਮਿੱਤਰੋ। ਉਹ ਇਹ ਜ਼ਿੰਦਗੀ ਤਾਂ ਜੰਗ ਦਾ ਮੈਦਾਨ ਮਿੱਤਰੋ, ਜ਼ਿੰਦਗੀ ਤਾਂ ਜੰਗ ਦਾ ਮੈਦਾਨ ਮਿੱਤਰੋ। ਬਈ ਕਿਸੇ ਦੀ ਨੀ ਚੰਗਾ ਹੁੰਦਾ ਪਿੱਠ ਤੱਕਣੀ, ਹੱਥ ਦੁਨੀਆ 'ਚ ਮਾੜੀ ਸੋਭਾ ਕੰਧ ਟੱਪਣੀ, ਚਾਰ ਬੰਦਿਆਂ 'ਚ ਖੁੱਲੇ ਨਾ ਜ਼ੁਬਾਨ ਮਿੱਤਰੋ। ਜ਼ਿੰਦਗੀ ਦਾ ਜੰਗ ਦਾ ਮੈਦਾਨ ਮਿੱਤਰੋ। ਭੱਠੀ ਬਿਨਾ ਕੋਲਾ ਅੰਗਿਆਰ ਨਾ ਬਣੇ, ਢਲੇ ਬਿਨਾ ਲੋਹਾ ਹਥਿਆਰ ਨਾ ਬਣੇ, ਹੋ ਚੰਡ ਕੇ ਲੋਹਾਰ ਲਾਉਂਦਾ ਪਾਣ ਮਿੱਤਰੋ। ਜ਼ਿੰਦਗੀ ਦਾ ਜੰਗ ਦਾ ਮੈਦਾਨ ਮਿੱਤਰੋ। ਵੀ ਜਿੰਦਰੀ ਦੀ ਰੀਝ ਗੀਤਾਂ ਨੂੰ ਸ਼ਿੰਗਾਰਨਾ, ਸੈਦ ਕੇ ਨਿਸ਼ਾਨਾ ਠੀਹੇ ਉੱਤੇ ਮਾਰਨਾ, ਸੱਚ ਦੱਸਦੀ ਏ ਕਲਮੀ ਬਿਆਨ ਮਿੱਤਰੋ।
ਵਾਹ ਜੀ।
ਇਹ ਜ਼ਿੰਦਗੀ ਦਾ ਜੰਗ ਦਾ ਮੈਦਾਨ ਮਿੱਤਰੋ, ਇਹ ਜ਼ਿੰਦਗੀ ਦਾ ਜੰਗ ਦਾ ਮੈਦਾਨ ਮਿੱਤਰੋ। ਧੰਨਵਾਦ।
ਬਹੁਤ।